ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
APN ਲਾਈਵ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਾਂ। ਗੱਲ ਕਰਾਂਗੇ ਲੁਧਿਆਣਾ ਸ਼ਹਿਰ ਦੀ। ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਰੋਡ ਦੇ ਵਿੱਚ ਨਿਊ ਜੀਟੀਬੀ ਨਗਰ, ਜਿੱਥੇ ਕਿ ਇੱਕ ਅ, ਅਣਪਛਾਤੇ ਵਿਅਕਤੀਆਂ, ਤਿੰਨ ਵਿਅਕਤੀਆਂ ਵੱਲੋਂ ਜਿਹੜਾ ਇੱਕ ਅਜੇ ਨਾਮ ਦੇ ਜਿਹੜੇ ਲੜਕੇ ਦੇ ਅ, ਗੋਲੀਆਂ ਚਲਾਉਣ ਦਾ ਜਿਹੜਾ ਮਾਮਲਾ ਆਇਆ, ਲੇਕਿਨ ਅ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜੋ ਬੰਦਾ ਹੈਗਾ ਹੈ, ਜਿਹੜਾ ਅਜੇ ਕੁਮਾਰ ਆ, ਉਹ ਉਹਨਾਂ ਦਾ ਜਿਹੜਾ ਕੰਮ ਹੈਗਾ ਵਾ ਸਕਰੀਨ ਪ੍ਰਿੰਟਿੰਗ ਦਾ ਵਾ, ਲੇਕਿਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਲੇਕਿਨ ਅ, ਆਪਾਂ ਹੁਣ ਗੱਲਬਾਤ ਕਰਦੇ ਹਾਂ ਕਿ ਕੀ ਮਾਮਲਾ ਵਾ ਜਿਹੜਾ ਉਹਨਾਂ ਉੱਤੇ ਅੱਜ ਗੋਲੀਆਂ ਚਲਾਈਆਂ ਗਈਆਂ।
ਭਾਜੀ, ਇਹ ਮੇਰਾ ਮਸਲਾ ਹੈਗਾ ਆ, ਮੇਰੀ ਜਿਹੜੀ ਘਰਵਾਲੀ ਹੈ ਪੂਜਾ, ਉਹਦੇ ਨਾਲ ਮੇਰੀ ਮਾਸੀ ਦੇ ਮੁੰਡਿਆਂ ਦੇ ਥੋੜ੍ਹੇ ਨਜਾਇਜ਼ ਸੰਬੰਧ, ਉਹ ਕਰੈਕਟਰਲੈਸ ਜਨਾਨੀ ਹੈਗੀ ਹੈ। ਅਤੇ ਇਹ ਜਦੋਂ ਮੈਨੂੰ ਇਹਨਾਂ ਦੀਆਂ ਹਰਕਤਾਂ ਦਾ ਪਤਾ ਚੱਲਿਆ ਅਤੇ ਇਹ ਫਿਰ ਮੈਨੂੰ ਹੁਣ ਰਾਹ 'ਚੋਂ ਕੱਢਣ ਦੀ ਕੋਸ਼ਿਸ਼ ਕਰਦੇ ਪਏ ਨੇ ਰਲ ਕੇ ਸਾਰੇ, ਜਿਹਦੇ ਵਿੱਚ ਮੇਰੀ ਮਾਸੀ, ਮਾਸੜ ਅਤੇ ਉਹਨਾਂ ਦੇ ਦੋਵੇਂ ਮੁੰਡੇ ਅਤੇ ਪਲੱਸ ਮੇਰੀ ਘਰਵਾਲੀ ਪੂਜਾ, ਇਹ ਸਾਰੇ ਰਲ ਕੇ ਇਹਨਾਂ ਨੇ ਅੱਗੇ ਵੀ ਇੱਕ ਵਾਰੀ ਮੈਨੂੰ ਦੁੱਧ ਵਿੱਚ ਕੋਈ ਜ਼ਹਿਰੀਲਾ ਪਦਾਰਥ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਅਵ- ਫਿਰ ਇਹਨਾਂ ਨੇ ਮੇਰੀ ਮਾਸੀ ਮੁੰਡਿਆਂ ਨੇ ਅਤੇ ਇਹਨਾਂ ਨੇ ਮੈਨੂੰ ਆਪਣੇ ਘਰ ਮਾਰਕੁੱਟ ਵੀ ਕੀਤੀ ਸੀ, ਜਦੋਂ ਮੈਂ ਇਹਨਾਂ ਦੀਆਂ ਰਿਕਾਰਡਿੰਗਾਂ ਫੜ ਲਈਆਂ ਸੀਗੀਆਂ ਮੌਕੇ 'ਤੇ। ਜਦੋਂ ਮੈਂ ਇਹਨਾਂ ਦੀ ਰਿਕਾਰਡਿੰਗਾਂ ਫੜੀਆਂ, ਇਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕੀਤੀ ਸੀਗੀ। ਅਤੇ ਇਸ ਚੀਜ਼ ਦੇ ਬਾਰੇ ਮੈਂ ਫਿਰ ਦਰਖਾਸਤ ਦਿੱਤੀ ਸੀ ਕਮਿਸ਼ਨਰ ਅੰਮ੍ਰਿਤਸਰ 'ਚ ਅਤੇ ਡੀ ਜੀ ਪੀ ਪੰਜਾਬ ਅਤੇ ਸੀ ਐਮ ਸਾਹਿਬ ਨੂੰ ਮੈਂ ਦਰਖਾਸਤ ਭੇਜੀ ਕਿ ਮੇਰੇ ਨਾਲ ਆਹ ਵਾਕਿਆ ਹੋ ਚੁੱਕਿਆ ਆ ਅਤੇ ਮੈਨੂੰ ਗੁੰਡਾ ਅਨਸਰਾਂ ਤੋਂ ਮ- ਮਰਵਾਉਣ ਦੀਆਂ, ਚੁਕਾਉਣ ਦੀਆਂ ਧਮਕੀਆਂ ਮਿਲ ਰਹੀਆਂ ਆ, ਜਿਹਦੀਆਂ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਆ, ਜਿਹਦੇ ਵਿੱਚ ਰਵੀਨ ਮਹਿਮੀ ਅਤੇ ਨਵੀਨ ਮਹਿਮੀ ਅਤੇ ਮਗਰ ਉਹਨਾਂ ਦੀ ਮਦਰ ਵੀ ਬੋਲਦੀ ਪਈ ਹੈ ਕੁਛ। ਅਤੇ ਇਹਨਾਂ ਨੇ ਮੈਨੂੰ ਜਦੋਂ ਆਪਣੇ ਧਮਕੀਆਂ ਲਾਈਆਂ ਸੀ, ਤਾਂ ਉਸ ਤੋਂ ਅਲੱਗਾ ਫਿਰ ਇੱਕ ਇਹਨਾਂ ਨੇ ਕੋਈ ਫਿਲੌਰ ਦਾ ਕੋਈ ਹੋਏਗਾ ਕੋਈ ਗੁੰਡਾ ਜਾਂ ਬਦਮਾਸ਼, ਉਹ ਤੋਂ ਮੈਨੂੰ ਫੋਨ ਕਰਾਇਆ ਇਹਨਾਂ ਨੇ।
ਅੱਜ ਕਿੰਨੇ ਕ ਵਜੇ ਬੰਦੇ ਆਏ ਸੀਗੇ ਤੁਹਾਡੇ ਕੋਲੇ?
ਇਹ ਸਵਾ ਕੁ ਤਿੰਨ ਵਜੇ।
ਕਿੰਨੇ ਕ ਬੰਦੇ ਸੀਗੇ?
ਤੇ ਕਿੰਨੀਆਂ ਗੋਲੀਆਂ ਚਲਾਈਆਂ ਜੀ?
ਇਹ ਭਾਜੀ ਬੰਦੇ ਸੀਗੇ, ਰੱਬ ਲਗਾ ਦੋ ਜਣੇ ਅੰਦਰ ਤੇ ਇੱਕ ਜਣਾ ਬਾਹਰ ਬਾਈਕ ਤੇ ਸੀਗਾ।
ਕਿਸ ਚੀਜ਼ ਦੀ ਦੁਕਾਨ ਹੈ ਤੁਹਾਡੀ?
ਇਹ ਇੱਥੇ ਸਕਰੀਨ ਫੈਕਟਰੀ ਦੇ ਵਿੱਚ ਸਮਾਨ ਜਾਂਦਾ, ਸਕਰੀਨ ਪ੍ਰਿੰਟਿੰਗ ਦਾ ਕੰਮ ਹੈਗਾ।
ਕਿੰਨੇ ਗਰਾਊਂਡ ਇੱਥੇ ਫਾਇਰ ਹੋਏ ਆ ਜੀ?
ਦੋ।
ਤੇ ਕੰਧ ਤੇ ਲੱਗੀਆਂ ਸਾਰੀਆਂ?
ਹਾਂਜੀ ਹਾਂਜੀ।
ਤੇ ਪੁਲਿਸ ਕਿਵੇਂ ਪਹੁੰਚੀ?
ਪੁਲਿਸ ਮੈਂ ਕਾਲ ਕੀਤੀ ਸੀ ਤੇ ਉਹ ਮੌਕੇ ਤੇ ਆ ਹੀ ਗਏ ਸੀ ਤਕਰੀਬਨ ਸਾਰੇ ਥੋੜ੍ਹੀ ਦੇਰ ਬਾਅਦ ਹੀ।
ਦੋਸ਼ੀਆਂ ਨੂੰ ਪਹਿਚਾਣ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਜਾਣਦੇ ਹੋ ਤੁਸੀਂ ਉਹਨਾਂ ਨੂੰ?
ਨਹੀਂ ਨਹੀਂ, ਉਹਨਾਂ ਨੂੰ ਨਹੀਂ ਮੈਂ ਜਾਣਦਾ।
ਤੁਸੀਂ ਇਹ ਯਕੀਨਨ ਕਹਿੰਦੇ ਹੋ ਕਿ ਜਿਹੜੇ ਆਏ ਨੇ ਉਹ ਤੁਹਾਡੇ ਰਿਸ਼ਤੇਦਾਰਾਂ ਨੇ ਹੀ ਭੇਜੇ ਨੇ?
ਹਾਂ, ਕਿਉਂ ਹੋਰ ਕਿਸੇ ਨਾਲ ਮੇਰੀ ਕੋਈ ਲਾਗ ਡਾਟ ਹੀ ਨਹੀਂ, ਮੈਂ ਤਾਂ ਕਦੀ ਇਹਨੂੰ ਥੱਪੜ ਨਹੀਂ ਮਾਰਿਆ।
ਤੁਸੀਂ ਇੱਥੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਮੈਂ ਇੱਥੇ ਪੰਜ ਸਾਲ ਤੋਂ।
ਇਹ ਤੁਹਾਡਾ ਆਪਣਾ ਹੀ ਹੈ ਰੈਂਟ?
ਨਹੀਂ ਨਹੀਂ ਨਹੀਂ, ਰੈਂਟ ਤੇ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਮੇਰੀ ਪ੍ਰੋਪਰ ਰਿਹਾਇਸ਼ ਪਹਿਲਾਂ ਫਗਵਾੜੇ ਸੀਗੀ ਤੇ ਰਹਿਣ ਵਾਲਾ ਮੈਂ ਅੰਮ੍ਰਿਤਸਰ ਦਾ ਤੇ।
ਹੂੰ।
ਆ ਕੁਝ ਸਮਾਂ ਦਾ ਜਦੋਂ ਦਾ ਮੇਰੀ ਘਰਵਾਲੀ ਦਾ ਇਹਨਾਂ ਮੁੰਡਿਆਂ ਦੇ ਨਾਲ ਥੋੜ੍ਹਾ ਗਲਤ ਅਨਸਰਾਂ ਦੇ ਨਾਲ ਇਹਦੀ ਬਹਿਣੀ ਖਲੋਣੀ ਹੋਣ ਲੱਗ ਪਈ, ਤੇ ਉਹਨਾਂ ਨੇ ਮੈਨੂੰ ਲੜਾਈ ਚੜਾਈ ਕਰਕੇ ਘਰੋਂ ਭਜਾ ਦੇਣਾ। ਹਮੇਸ਼ਾ ਇਹਨਾਂ ਦਾ ਇਹੀ ਕੋਸ਼ਿਸ਼ ਰਹੀ ਕਿ ਇਹ ਘਰ ਨਾ ਰਹਿ ਸਕੇ। ਇਹਨਾਂ ਨੇ ਮੈਨੂੰ ਘਰੋਂ ਕੱਢ ਦੇਣਾ।
ਹੁਣ ਕਿੱਥੇ ਰਹਿ ਰਹੇ ਹੋ ਤੁਸੀਂ ਨਾਓ ਪ੍ਰੈਜ਼ੈਂਟ?
ਨਾ ਉਹ ਹੁਣ ਮੈਂ ਅੰਮ੍ਰਿਤਸਰ ਜਾਣਾ ਸੀਗਾ।
ਡੇਲੀ ਅਪ ਡਾਊਨ ਕਰਦੇ ਹੋ ਅੰਮ੍ਰਿਤਸਰ?
ਨਹੀਂ ਨਹੀਂ, ਮੈਂ ਹੁਣ ਅੰਮ੍ਰਿਤਸਰੋਂ ਨਹੀਂ ਡੇਲੀ ਅਪ ਡਾਊਨ ਕਰਦਾ ਹੁੰਦਾ, ਜਾਣੀ ਕਿ ਅੰਮ੍ਰਿਤਸਰੋਂ ਮੈਂ ਜਿੱਦਣ ਕੋਈ ਜ਼ਿਆਦਾ ਕੋਈ ਇਮੀਡੀਏਟਲੀ ਕੰਮ ਹੋਵੇ, ਮੈਂ ਉਦੋਂ ਇੱਥੇ ਆਉਂਦਾ ਸੀ। ਅਤੇ ਸਾਡਾ ਇੱਕ ਦਫ਼ਤਰ ਪਾਣੀਪਤ ਹੈਗਾ ਅਤੇ ਮੈਂ ਜ਼ਿਆਦਾ ਪਾਣੀਪਤ ਹੀ ਬੈਠਦਾ ਹੈਗਾ। ਹਾਂ, ਉੱਥੇ ਰੈਂਟ 'ਤੇ।
ਤੁਸੀਂ ਕਹਿੰਦੇ ਇਸ ਸੰਬੰਧੀ ਤੁਸੀਂ ਪਹਿਲਾਂ ਵੀ ਥਾਣੇ ਗੱਲ ਕੀਤੀ ਸੀਗੀ, ਇਹ ਕਦੋਂ ਦੀ ਗੱਲ ਹੈ?
ਹਾਂ,
ਕਿੰਨਾ ਟਾਈਮ ਪਹਿਲਾਂ ਕੋਈ ਸ਼ਿਕਾਇਤ ਦਿੱਤੀ ਹੈ?
ਇਹ ਮੈਂ ਭਾਜੀ ਜਿਹੜੀ ਦਰਖਾਸਤ ਦਿੱਤੀ ਆ, ਹੁਣ ਮੈਨੂੰ ਹੋ ਗਏ ਨੇ, ਮੈਨੂੰ ਦੋ ਕੁ ਹਫ਼ਤੇ ਹੋਏ ਆ ਦਰਖਾਸਤ ਦਿੱਤੀ ਨੂੰ। ਜਿਹੜਾ ਮੈਂ ਉਹ 'ਚ ਇਹੀ ਕਿਹਾ ਸੀਗਾ ਕਿ ਮੇਰਾ ਇੱਦਾਂ ਮੇਰੀ ਜਾਣੀ ਕਿ ਘਰ ਵਾਲੀ ਹੈ ਅਤੇ ਮੇਰੇ ਮਾਸੀ ਦੇ ਮੁੰਡੇ ਆ, ਇਹਨਾਂ ਦੇ ਆਪਸ 'ਚ ਨਜਾਇਜ਼ ਸੰਬੰਧ, ਇਹਨਾਂ ਦੀਆਂ ਮੈਂ ਰਿਕਾਰਡਿੰਗਾਂ ਫੜੀਆਂ ਅਤੇ ਜਿਹਦੇ ਵਿੱਚ ਇਹਨਾਂ ਨੇ ਰਿਕਾਰਡਿੰਗਾਂ ਕੱਟ ਕੇ ਅਤੇ ਮੇਰੇ ਨਾਲ ਹੱਥੋਂ ਪਾਈ ਹੋਏ ਨੇ ਮੇਰੀ ਮਾਸੀ ਦੇ ਘਰੇ ਹੀ।
ਉਸ ਦਰਖਾਸਤ 'ਚ ਤੁਸੀਂ ਕੀ ਕਿਹਾ ਸੀਗਾ? ਇਹ ਤੁਸੀਂ ਜਮਾਲਪੁਰ ਥਾਣੇ ਦਰਖਾਸਤ ਦਿੱਤੀ ਸੀ?
ਨਹੀਂ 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 ਇਹ ਕਮਿਸ਼ਨਰ ਅੰਮ੍ਰਿਤਸਰ ਅਤੇ ਡੀ ਜੀ ਪੀ ਪੰਜਾਬ ਅਤੇ ਸੀ ਐਮ ਸਾਹਿਬ ਨੂੰ ਭੇਜੀ ਆ।
ਤੇ ਉਸ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਹੋਈ?
ਕਾਰਵਾਈ ਹਾਲੇ ਤੇ ਮੈਨੂੰ ਮੈਸੇਜ ਆਇਆ ਸੀ ਇੱਕ, ਜਿਹੜੀ ਕਮਿਸ਼ਨਰ ਆਫਿਸ ਗਈ ਸੀ ਦਰਖਾਸਤ। ਮੰਗ ਭਾਜੀ ਮੈਂ ਸੇਫ ਚਾਹੀਦਾ ਹੈਗਾ ਮੈਨੂੰ, ਮੰਗ ਕੀ ਆ? ਮੇਰੀ ਜਨਾਨੀ ਉਹਨਾਂ ਦੇ ਨਾਲ ਰਲੀ ਹੈ, ਜੇ ਜੇ ਉਹਨੂੰ ਕਿਸੇ ਚੀਜ਼ ਦੀ ਉਹ ਹੈਗੀ ਹੈ ਤੇ ਆਪਣਾ ਉਹ ਆਪ ਆਪਾਂ ਹੱਥ ਜੋੜ ਦਾਂਗੇ।
ਸਰ, ਕੀ ਮਾਮਲਾ ਕੀ ਹੈ ਸਰ ਇੱਥੇ ਪਰ ਜੋ ਗੋਲੀਆਂ ਚੱਲੀਆਂ?
ਅਜੇ ਕੁਮਾਰ ਨਾਂ ਦਾ ਨੌਜਵਾਨ, ਜੋ ਬੇਸਿਕਲੀ ਅੰਮ੍ਰਿਤਸਰ ਦਾ ਰਹਿਣ ਵਾਲਾ ਵਾ, ਜੀਟੀਬੀ ਨਗਰ ਵਿੱਚ ਇੱਥੇ ਦੁਕਾਨ ਆ। ਦੋ ਨੌਜਵਾਨ ਆਏ ਨੇ ਕਰੀਬ ਤਿੰਨ ਸਵਾ ਤਿੰਨ ਵਜੇ ਤੇ ਉਹਨਾਂ ਨੇ ਦੋ ਫਾਇਰ ਕੀਤੇ ਨੇ, ਗੋਲੀ ਕਿਸੇ ਦੇ ਲੱਗੀ ਨਹੀਂ ਹੈ।
ਸਰ, ਪਤਾ ਨਹੀਂ ਲੱਗ ਪਾਇਆ ਕੌਣ ਸੀ?
ਨਹੀਂ, ਮੁਕੱਦਮਾ ਦਰਜ ਕਰਕੇ ਹੀ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਇਹਦਾ ਖੁਲਾਸਾ ਕਰ ਦਾਂਗੇ।
ਠੀਕ ਹੈ ਸਰ, thank ਠੀਕ ਹੈ, thank you sir, ਬਸ ਸ਼ੁਕਰੀਆ ਸਰ।